ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਾਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਤੋਕੜ ਗੱਭਣ, ਚੈੱਕ ਪਾਸ ਹੈ। ਇੱਕ ਬਦਾਮੀ ਰੰਗ ਦੀ ਜਰਸੀ, ਇੱਕ ਪਰੇ ਵਹਿੜ ਖੜੀ ਹੈ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
9985868108।
ਇੱਕ ਵਾਰੀ ਫੇਰ ਦੱਸ ਦਿਓ।
9985868108।
ਕਿੰਨਵਾਂ ਸੂਆ ਜਰਸੀ ਦਾ?
ਇਹ ਤਾਂ ਪਹਿਲਾ ਸੂਆ ਸੂਈ ਆ ਬਾਈ, ਤੇ 14 ਤਰੀਕ ਨੂੰ 6ਵਾਂ ਮਹੀਨਾ ਲੱਗ ਜਾਣਾ ਇਹਨੂੰ।
14 ਤਰੀਕ ਨੂੰ 6ਵਾਂ ਮਹੀਨਾ ਸਟਾਰਟ ਹੋ ਜਾਣਾ।
ਹਾਂਜੀ, ਤੇ 4 ਕਿਲੋ ਦੁੱਧ ਹੈ ਇਹਦੇ।
ਕਿੰਨੇ ਦੀ ਜਾਇਜ਼ ਆ ਮੁੱਲ?
ਇਹ ਦੇ ਦਿਆਂਗੇ ਆਪਾਂ 22,000 ਦੀ।
ਕੱਢੀਏ ਬਾਹਰ ਨੂੰ। 4 ਕਿਲੋ ਦੁੱਧ ਹੈ। 14 ਤਰੀਕ ਨੂੰ ਬਾਈ ਕਹਿੰਦਾ 6ਵਾਂ ਮਹੀਨੇ ਨੂੰ ਸਟਾਰਟ ਹੋ ਜਾਣਾ। ਗੱਭਣ ਚੈੱਕ ਪਾਸ ਹੈ। ਦੋਸਤੋ, ਮੀਂਹ ਪਈ ਜਾਂਦਾ ਬਾਹਲੀ, ਆਪਾਂ ਲੰਮੀ ਨਹੀਂ ਤੋਰ ਕੇ ਵਿਖਾਉਂਦੇ, ਬਸ ਇੱਥੋਂ ਨੇੜਿਓਂ ਜੇ ਮੋੜ ਲਈ। ਘੁਮਾ ਲਿਆ। ਸੋਹਣੀ ਜਰਸੀ ਆ ਬਦਾਮੀ ਰੰਗ ਦੀ, 22,000 ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। 2 ਕਿਲੋ ਸੁਬਾਹ ਦੁੱਧ ਹੈ, 2 ਕਿਲੋ ਸ਼ਾਮ ਨੂੰ, ਭਾਵੇਂ 2 ਟਾਈਮ ਚੋ ਲਿਓ, ਭਾਵੇਂ 3 ਟਾਈਮ ਚੋ ਲਿਓ। ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ, 1 ਵਜੇ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਥਣ ਸੋਹਣੇ ਆ, ਚਾਰ ਹੀ ਆ, ਪਸਮਾਜ ਥਣ ਪੂਰਾ ਚੰਗਾ ਕੱਢ ਜੂ। 8 4 ਕਿਲੋ ਦੁੱਧ ਹੈ, 2 ਕਿਲੋ ਸੁਬਾਹ, 2 ਕਿਲੋ ਸ਼ਾਮ ਨੂੰ। ਸੀਲ ਸਾਊ ਪੂਰੀ ਆ, ਭਾਵੇਂ ਜਵਾਕ ਚੋਈ ਜਾਣਾ, ਤੁਸੀਂ ਵੇਖ ਸਕਦੇ ਆ, ਮੌਜ ਨਾਲ ਖੜੀ ਆ। 4 ਕਿਲੋ ਦੁੱਧ, ਮੁੱਲ ਸਿਰਫ 22,000। 2 ਮਹੀਨੇ ਹਜੇ ਦੁੱਧ ਪਿਆ ਜੂਗੀ ਤੇ ਮਗਰਲੇ 2 ਮਹੀਨੇ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਤਿਆਰ ਹੋਈ ਵੱਛੀ ਦੁੱਗਣੇ ਪੈਸਿਆਂ ਦੀ ਆ। 4 ਕਿਲੋ ਦੁੱਧ ਇਸ ਟਾਈਮ ਕੰਡੇ ਵਾਲਾ। 2 ਨੰਬਰ ਬਾਰੇ ਦੱਸ ਸਰਨੇ।
2 ਨੰਬਰ ਵੀ ਬਾਈ ਆਪਣਾ ਦੂਜਾ ਸੂਆ।
ਠੀਕ ਹੈ।
ਤੇ ਇਹ 3 ਤਰੀਕ ਨੂੰ 7ਵਾਂ ਮਹੀਨਾ ਲੱਗ ਜਾਣਾ।
ਠੀਕ ਹੈ।
ਤੇ 5 ਕਿਲੋ ਦੇ ਏੜ ਗੇੜ ਦੁੱਧ ਹੈ।
ਇਹਦਾ ਵੀ ਜਾਇਜ਼ ਜਿਹਾ ਮੁੱਲ?
ਇਹਦਾ ਜਾਇਜ਼ ਮੁੱਲ 30 ਦੀ ਦੇਵਾਂਗੇ।
5 ਕਿਲੋ ਬਾਈ ਕਹਿੰਦਾ ਦੁੱਧ ਹੈ। ਇੱਕ ਨੰਬਰ ਵੀ ਪਹਿਲੇ ਸੂਏ ਸੂਈ ਹੈ, ਦੂਜੇ ਆਸਤੇ ਗੱਭਣ ਹੈ। 2 ਨੰਬਰ ਵੀ ਪਹਿਲੇ ਸੂਏ ਸੂਈ ਹੈ, ਦੂਜੇ ਆਸਤੇ ਗੱਭਣ ਹੈ। 5 ਤਰੀਕ ਤੋਂ ਬਾਈ ਦੱਸਦਾ ਇਹਨੂੰ 7ਵਾਂ ਮਹੀਨਾ ਲੱਗ ਜਾਣਾ।
3 ਤੋਂ।
3 ਤੋਂ, ਠੀਕ ਆ, ਸੌਰੀ, ਘੁਮਾ ਲਿਆ। 3 ਤਰੀਕ ਤੋਂ, 3 ਤਰੀਕ ਤੋਂ 7ਵਾਂ ਮਹੀਨਾ ਬਾਈ ਕਹਿੰਦਾ ਲੱਗ ਜਾਣਾ। ਇਹ ਬਾਈ ਕਹਿੰਦਾ 30,000 ਦੀ ਦੇਵਾਂਗੇ। 3 ਤਰੀਕ ਤੋਂ 7ਵਾਂ ਮਹੀਨਾ ਲੱਗ ਜਾਣਾ ਇਹਨੂੰ। ਇੱਕ ਨੰਬਰ, 4 ਕਿਲੋ ਦੁੱਧ ਹੈ।
2 ਨੰਬਰ 5 ਕਿਲੋ ਦੁੱਧ ਹੈ। ਦੋਵੇਂ ਤੋਕੜ ਗੱਭਣ ਚੈੱਕ ਪਾਸ ਵਹਿੜਾਂ। ਥਣ ਸੋਹਣੇ ਗੁਲਾਬੀ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਇੱਕ ਨੰਬਰ 22,000 ਦੀ ਬਾਈ ਕਹਿੰਦਾ ਦੇਵਾਂਗੇ, 2 ਨੰਬਰ 30,000 ਦੀ ਦੇਵਾਂਗੇ। ਜੇ ਕੋਈ ਜੋੜਾ ਲੈ ਲੂ ਫੇਰ ਬਾਈ ਖੁੱਲ੍ਹਾ ਮਾਣ ਤਾਣ ਕਰ ਦੂਗਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ ਦੋ ਤੋਕੜ ਗੱਭਣ ਚੈੱਕ ਪਾਸ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਦਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ। ਮੀਂਹ ਪੈਂਦਾ ਕਰਕੇ ਪਸ਼ੂ ਲੰਮੇ ਤੋਰ ਕੇ ਨਹੀਂ ਵਿਖਾਏ। ਜਿਹਦੇ ਜਿਹੜਾ ਵੀ ਨਗ ਪਸੰਦ ਆਊ, ਜੇ ਕੋਈ ਭੈਣ ਭਰਾ ਵੀਡੀਓ ਕਾਲ ਤੇ ਪਸ਼ੂ ਵੇਖਣਾ ਚਾਹੁੰਦਾ ਤੇ ਅਗਲਾ ਵੀਡੀਓ ਕਾਲ ਕਰਕੇ ਆਪਦੀ ਤਸੱਲੀ ਕਰ ਸਕਦਾ। ਤੇ ਜੇ ਕਿਸੇ ਨੇ ਘਰੇ ਆਉਣਾ, ਪਿੰਡ ਲੰਗਿਆਣਾ ਨਵਾਂ, ਬੇਫਿਕਰ ਹੋ ਕੇ ਬਾਈ ਕਹਿੰਦਾ ਆ ਜੇ ਅਗਲਾ, ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।